ਕਹਿੰਦਾ ਕਿ ਦੂਰੀਆਂ ਦਾ ਵੀ ਕੋਈ ਹੱਲ ਹੋ ਜੂ।
ਅੱਛਾ।
ਅੱਜ ਕਿਸਮਤ ਮਾੜੀ ਮੇਰੀ, ਠੀਕ ਸਭ ਕੱਲ ਹੋ ਜੂ।
ਹਾਏ ਹਾਏ।
ਗਮਾਂ ਨੂੰ ਔਖਾ ਸੌਖਾ ਸਹਿ ਲੈਣਾ।
ਅੱਛਾ।
ਇੱਕ ਦਿਨ ਹਾਸਿਆਂ ਦਾ ਬੂਹਾ ਖੁੱਲੂਗਾ ਜ਼ਰੂਰ।
ਹਾਂ।
ਜਿਵੇਂ ਤੂੰ ਭੁੱਲ ਗਈ ਮੈਨੂੰ, ਮੈਂ ਵੀ ਇੱਕ ਦਿਨ ਭੁੱਲੂਗਾ ਜ਼ਰੂਰ।
ਹਾਏ ਹਾਏ।
ਮੈਂ ਹੱਸ ਕੇ ਟੋਰ ਕੱਢ ਕੇ ਬਾਹਰ ਮੂਰ ਦੀ ਲੰਘੂ।
ਅੱਛਾ।
ਮੈਨੂੰ ਦੇਖ ਹੱਸਦਾ ਮੱਥੇ ਤੇ ਵੱਟ ਹੋਣਗੇ।
ਹਾਏ।
ਮੈਂ ਉਹਦਾ ਰੋਂਦਾ ਚਿਹਰਾ ਵੇਖਣਾ ਬਾਈ।
ਅੱਛਾ।
ਜਦ ਮੇਰੇ ਵੀ ਹੱਥਾਂ ਵਿੱਚ ਕਿਸੇ ਦੇ ਹੱਥ ਹੋਣਗੇ।
ਹਾਏ ਹਾਏ।
ਕਹਿੰਦੀ ਐਵੇਂ ਬਹੁਤਾ ਉੱਡਦਾ ਰਹਿਣਾ।
ਹਾਂ।
ਜਿੱਦੇ ਛੱਡ ਗਈ ਉਹਦੇ ਮੁਸ਼ਕਲਾਂ 'ਚ ਫਸਦਾ ਦੇਖੂੰਗੀ।
ਹਾਂ।
ਮੈਂ ਉਹਦੀ ਅੱਖਾਂ ਨਾਲ ਅੱਖਾਂ ਮਿਲਾਉਣਾ ਚਾਹਨਾ ਬਾਈ।
ਅੱਛਾ।
ਤੇ ਇੱਕ ਫੋਟੋ ਵਿੱਚ ਸਾਡੇ ਦੋਹਾਂ ਨੂੰ ਉਹ ਹੱਸਦਾ ਦੇਖੂਗੀ।
ਹਾਏ ਹਾਏ।
ਭੁੱਲ ਜੂ ਸਾਹ ਲੈਣਾ।
ਹਾਏ।
ਸਾਡੇ ਸਾਹਾਂ 'ਚ ਸਾਹ ਹੋਣਗੇ।
ਅੱਛਾ।
ਧੁੰਦਲਾ ਧੁੰਦਲਾ ਦਿਖੂ ਅੱਖਾਂ ਨਾਲ।
ਹਾਂ।
ਜਦ ਬਾਇਓ ਸਾਡੇ 'ਚ ਇੱਕ ਦੂਜੇ ਦੇ ਨਾਂ ਹੋਣਗੇ।
ਹਾਏ ਹਾਏ।
ਕੱਲੀ ਕੱਲੀ ਰੀਝ ਪੁਗਾਊਂ।
ਅੱਛਾ।
ਪਤਾ ਲੱਗੂ ਦੂਰ ਰਹਿ ਕੇ ਸੜਨਾ ਕਿਹਨੂੰ ਕਹਿੰਦੇ ਐ।
ਹਾਂ।
ਮੈਨੂੰ ਕਹਿੰਦੀ ਸੀ ਨਾ ਤੂੰ ਜਿਉਂਦਾ ਫਿਰਦਾ ਐ।
ਹਾਂ।
ਪਤਾ ਲੱਗੂ ਫਿਰ ਜਿਉਂਦੇ ਜੀ ਮਰਨਾ ਕਿਹਨੂੰ ਕਹਿੰਦੇ ਐ।
ਹਾਏ ਹਾਏ।
ਗਿਆ ਤੇਰੇ।